ਅਗਲੀ ਖਬਰ ਆਪਣੇ ਗੁਆਂਢੀ ਮੁਲਕ ਕੈਨੇਡਾ ਤੋਂ ਆ ਰਹੀ ਆ। ਸਰੋਤਿਆਂ ਨੂੰ ਯਾਦ ਹੋਊਗਾ ਜਿਸ ਤਰ੍ਹਾਂ ਰੈਫਰੈਂਡਮ ਵੋਟਾਂ ਹੋਈਆਂ ਸੀਗੀਆਂ ਸੈਨ ਫਰਾਂਸਿਸਕੋ 'ਚ, ਉਸ ਟਾਈਮ ਦੇ ਉੱਤੇ ਬੇ ਏਰੀਏ ਦੇ ਪੰਜ ਛੇ ਮੰਦਰਾਂ ਦੇ ਉੱਤੇ ਵੱਖ-ਵੱਖ ਜਗ੍ਹਾ ਗ੍ਰੈਫਿਟੀ ਲਿਖੀ ਗਈ ਸੀ। ਇਸ ਤੋਂ ਪਹਿਲਾਂ ਆਸਟ੍ਰੇਲੀਆ ਦੇ ਵਿੱਚ ਵੀ, ਹੋਰ ਮੁਲਕਾਂ 'ਚ ਵੀ, ਉੱਥੇ ਆਸਟ੍ਰੇਲੀਆ ਤਾਂ ਪਤਾ ਲੱਗ ਗਿਆ ਸੀ ਵੀ ਲਿਖਣ ਵਾਲੇ ਉਹ ਆਪੇ ਸੀ।
ਯਾ
ਹੁਣ ਕੈਨੇਡਾ ਤੋਂ ਇਹ ਖਬਰ ਆ ਰਹੀ ਆ ਵੀ ਕੈਨੇਡਾ ਦੇ ਕੁਛ ਮੰਦਰਾਂ ਦੇ ਬਾਹਰ ਫੇਰ ਉੱਦਾਂ ਦੀ ਜਿਹੜੀ ਭਾਸ਼ਾ ਆ ਉਹ ਲਿਖੀ ਗਈ ਹੈਗੀ ਆ। ਤੇ ਸਭ ਤੋਂ ਅਨਫੋਰਚੂਨੇਟ ਪਾਰਟ ਉਹੀ ਆ ਵੀ ਜਿੱਥੇ ਲਿਖੀ ਜਾਂਦੀ ਉੱਥੇ ਕੋਈ ਕੈਮਰਾ ਨਹੀਂ ਹੁੰਦਾ। ਸੋ ਬਿਲਕੁਲ ਜਾਣ ਕੇ ਜਿਹੜਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ।
ਨਾ ਹੀ ਕੋਈ ਬੰਦਾ ਹੁੰਦਾ।
ਐਡਮਿੰਟਨ ਦੇ ਵਿੱਚ ਕਹਿੰਦੇ ਬੈਫ ਸਵਾਮੀ ਨਾਰਾਇਣ ਜਿਹੜਾ ਮੰਦਿਰ ਆ, ਉਹਦੇ ਉੱਤੇ ਇਹ ਜਿਹੜੀ ਆ ਗ੍ਰੈਫਿਟੀ ਕੀਤੀ ਗਈ ਆ। ਆਪਾਂ ਵਾਰ-ਵਾਰ Punjabi Radio U S A ਤੇ ਕਹਿੰਦੇ ਆ ਵੀ ਕੋਈ ਵੀ ਜਿਹੜਾ ਸਿੱਖ ਆ ਉਹ ਸੋਚ ਹੀ ਨਹੀਂ ਸਕਦਾ ਵੀ ਕਿਸੇ ਧਰਮ ਦੇ ਉਲਟ ਉਹ ਕਿਸੇ ਤਰ੍ਹਾਂ ਦੀ ਜਿਹੜੀ ਭਾਸ਼ਾ ਵਰਤੇ, ਕੋਈ ਵੀ ਧਰਮ ਹੋਵੇ। ਇਹ ਆਪਾਂ ਪਿਛਲੇ ਸਮੇਂ ਦੇ ਵਿੱਚ ਬਿਲਕੁਲ ਪ੍ਰੂਫ ਦੇਖਿਆ, ਸਿਰਫ ਇੱਕ ਬਦਨਾਮ ਕਰਨ ਦੇ ਲਈ, ਕਿਉਂਕਿ ਹੁਣ ਕੈਲਗਰੀ 'ਚ ਵੋਟਾਂ ਹੋਣੀਆਂ ਆ, ਉਹਨੂੰ ਉਹਨਾਂ ਨੂੰ ਬਦਨਾਮ ਕਰਨ ਦੇ ਲਈ ਇੱਕ ਕੈਨੇਡਾ ਦਾ ਮੈਂਬਰ ਪਾਰਲੀਮੈਂਟ ਹੈਗਾ ਆ ਚੰਦਰਾ ਆਰੀਆ, ਹਮੇਸ਼ਾ ਹੀ ਉਹ ਸਿੱਖਾਂ ਦੇ ਉਲਟ ਬਹੁਤ ਜ਼ਿਆਦਾ ਜ਼ਹਿਰ ਉਗਲਦਾ ਰਹਿੰਦਾ ਆ। ਉਹਨ ਵੀ ਜਿਹੜੀ ਆ ਐਕਸ ਦੇ ਉੱਤੇ ਲਿਖਿਆ ਆ ਵੀ ਜਿਹੜੇ ਖਾਲਿਸਤਾਨੀ ਅੱਤਵਾਦੀ ਹੈਗੇ ਆ ਇਹ ਕੈਨੇਡਾ ਦੇ ਮਾਹੌਲ ਨੂੰ ਖਰਾਬ ਕਰ ਰਹੇ ਹੈਗੇ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇੰਨੀ ਵੱਡੀ ਗਿਣਤੀ 'ਚ ਆਪਣੇ Punjabi ਰਹਿੰਦੇ ਆ ਵੀ ਇਸ ਬੰਦੇ ਨੂੰ ਹਰਾਉਂਦੇ ਕਿਉਂ ਨਹੀਂ। ਸੋ ਤੁਹਾਨੂੰ ਜ਼ੋਰ ਲਾ ਕੇ ਨਾ ਇੱਦਾਂ ਦੇ ਬੰਦੇ ਨੂੰ ਹਰਾਉਣਾ ਚਾਹੀਦਾ ਜਿਹੜਾ ਜ਼ਹਿਰ ਫੈਲਾਉਂਦਾ ਹੈਗਾ। ਕੋਈ ਕਿਸੇ ਦੇ ਉਲਟ, ਕੋਈ ਸਿੱਖ ਹਿੰਦੂ ਧਰਮ ਦੇ ਉਲਟ ਨਹੀਂ ਬੋਲ ਰਿਹਾ, ਕੋਈ ਆਮ ਹਿੰਦੂ ਸਿੱਖਾਂ ਦੇ ਉਲਟ ਨਹੀਂ ਬੋਲ ਰਿਹਾ। ਸੋ ਇੱਦਾਂ ਦੇ ਜਿਹੜੇ ਲੀਡਰ ਆ ਉਹ ਜ਼ਹਿਰ ਘੋਲਦੇ ਹੈਗੇ ਆ ਤੇ ਉਹਦੇ ਨਾਲ ਜਿਹੜੇ ਆ ਫਿਰ ਜਿਹੜੀ ਅਨਰੈਸਟ ਜਿਹੜਾ ਬਾਕੀ ਦੁਨੀਆ ਦੇ ਵਿੱਚ ਪੈਦਾ ਹੁੰਦਾ ਹੈਗਾ, ਬਾਕੀ ਕਮਿਊਨਿਟੀਜ਼ ਦੇ ਵਿੱਚ। ਨਾ ਹੀ ਅਮਰੀਕਾ ਦੇ ਵਿੱਚ, ਨਾ ਹੀ ਕੈਨੇਡਾ ਦੇ ਵਿੱਚ ਕੋਈ ਇੱਦਾਂ ਦੀ ਕਿਸੇ ਤਰ੍ਹਾਂ ਦੀ ਗੱਲਬਾਤ ਹੈਗੀ ਆ ਕੋਈ ਹੇਟ ਵਾਲੀ, ਪਰ ਇਹ ਜਿਹੜੇ ਲੀਡਰ ਆ ਇਹਨਾਂ ਦੀ ਜਿਹੜੀ ਪੂਛ ਆ ਉਹ ਖਿੱਚਣੀ ਚਾਹੀਦੀ ਹੈਗੀ ਆ। ਸੋ ਕੈਨੇਡਾ ਵਾਸਤੇ ਜਿਹੜੇ ਸਾਡੇ ਸਰੋਤੇ ਹੈਗੇ, ਖਾਸ ਕਰਕੇ ਜਿੱਥੇ ਦਾ ਇਹ ਐਮਪੀ ਆ, ਉੱਥੇ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਭਾਈ ਇੱਦਾਂ ਦੇ ਐਮਪੀ ਨੂੰ ਤੁਸੀਂ ਇਲੈਕਟ ਕਰਕੇ ਕਰਨਾ ਕੀ ਆ, ਜਿਹੜਾ ਹਮੇਸ਼ਾ ਹੀ ਜਿਹੜੀ ਇੱਦਾਂ ਦੀ ਜਿਹੜੀ ਆ ਹੇਟਫੁਲ ਜਿਹੜੀਆਂ ਸਟੇਟਮੈਂਟਸ ਆ ਉਹ ਜਾਰੀ ਕਰਦਾ ਰਹਿੰਦਾ, ਬਿਨਾਂ ਕਿਸੇ ਪ੍ਰੂਫ ਤੋਂ ਜਿਹੜਾ ਉਹ ਸਿੱਖਾਂ ਦੇ ਉੱਤੇ ਬਲੇਮ ਲਾਉਂਦਾ ਹੈਗਾ।
ਬਿਲਕੁਲ, ਇਹ ਬੜੀ ਮੰਦਭਾਗੀ ਜਿਹੜੀ ਗੱਲ ਆ। ਉੱਥੇ ਵੀ ਅਠਾਈ ਤਰੀਕ ਨੂੰ ਅ, ਹਰਜੋਤ ਸਿੰਘ ਜੀ ਜਿਹੜਾ ਕੈਲਗਰੀ ਦੇ ਵਿੱਚ ਰੈਫਰੈਂਡਮ ਦੀ ਜਿਹੜੀ ਵੋਟਾਂ ਆ ਉਹ ਹੋਣ ਜਾ ਰਹੀਆਂ ਹੈਗੀਆਂ ਆ। ਸੋ ਦੇਖੋ ਅ, ਕੀ ਜਿਹੜਾ ਇਹ ਬਣਦਾ ਆ। ਅ, ਇੱਕ ਹੋਰ ਚੀਜ਼ ਨੋਟ ਕਰਨ ਵਾਲੀ ਹੈ, ਬੈਪਸ ਵਾਲਾ ਜਿਹੜੇ ਮੰਦਰ ਵਾਲੇ ਆ, ਇਹ ਇਹਦੇ ਤੇ ਹੀ ਗ੍ਰੈਫਿਟੀ ਲਿਖੀ ਜਾਂਦੀ ਆ। ਇਹ ਤੁਸੀਂ ਦੇਖੋ ਇੱਥੇ ਵੀ ਜਿਹੜਾ ਆਪਣੇ ਸੀਗੇ ਅ, ਬਾਕੀ ਵੀ ਆ, ਪਰ ਇਹ ਇੱਕ ਜਿਹੜਾ ਕਾਮਨ ਵਿੱਚੋਂ ਜਿਹੜਾ ਪੁਆਇੰਟ ਆ ਉਹ ਨਿਕਲ ਕੇ ਜਿਹੜਾ ਉਹ ਸਾਹਮਣੇ ਆ ਰਿਹਾ ਹੈਗਾ ਆ। ਅ, ਉਹ ਤਾਂ ਦੇਖੋ ਵੀ ਅ, ਕੋਈ ਵੀ ਜਿਹੜਾ ਰਿਲੀਜੀਅਸ ਅਦਾਰਾ, ਹੁਣ ਕਿਸੇ ਨੇ ਤਾਂ ਛੋਟਾ ਜਿਹਾ ਘਰ ਆ, ਚਾਹੇ ਛੋਟੀ ਦੁਕਾਨ ਆ ਜਾਂ ਕਿਸੇ ਦੀ ਵੱਡੀ ਦੁਕਾਨ ਆ, ਉਹ ਹੋ ਹੀ ਨਹੀਂ ਸਕਦਾ ਵੀ ਕਿਸੇ ਦੇ ਅੱਜ ਕੱਲ੍ਹ ਕੈਮਰੇ ਨਾ ਲੱਗੇ ਹੋਣ, ਚਾਹੇ ਕਿਸੇ ਨੇ ਆਪ ਲਏ ਆ ਜਾਂ ਕਿੱਦਾਂ ਵੀ ਕੀਤੇ ਆ। ਇਹੋ ਜਿਹੀਆਂ ਥਾਵਾਂ ਦੇ ਉੱਤੇ ਤਾਂ ਹੰਡਰਡ ਪਰਸੈਂਟ ਜਿਹੜੇ ਕੈਮਰੇ ਆ ਉਹ ਲੱਗੇ ਪਏ ਨੇ, ਤੇ ਇਸ ਲਈ ਅ, ਉਹਨਾਂ ਥਾਵਾਂ ਦੇ ਉੱਤੇ ਇਹ ਵਾਰਦਾਤਾਂ ਹੋਣੀਆਂ ਜਿੱਥੇ ਕੈਮਰੇ ਹੁੰਦੇ ਹੀ ਨਹੀਂ ਆ ਜਾਂ ਲਾਏ ਨਹੀਂ ਜਾਂਦੇ, ਤੇ ਬਾਅਦ ਦੇ ਵਿੱਚ ਨਿਕਲਦਾ ਨਿਕਲਦਾ ਕੁਛ ਨਹੀਂ ਆ। ਹੁਣ ਇੱਥੇ ਹਰਜੋਤ ਸਿੰਘ ਜੀ, ਉਸ ਮਸਲੇ ਨੂੰ ਕਿੰਨੇ ਮਹੀਨੇ ਹੋ ਗਏ, ਕੋਈ ਫੜਿਆ ਗਿਆ, ਕੋਈ ਕੁਛ ਹੋਇਆ, ਕੁਛ ਨਿਕਲਿਆ? ਕੁਛ ਨਹੀਂ ਜਿਹੜਾ ਇਸ ਚੀਜ਼ ਦੇ ਵਿੱਚ।
ਕਿੰਨੀ ਵਾਰੀ ਅਸੀਂ ਜਿਹੜੀਆਂ ਲੋਕਲ ਪੁਲਿਸ ਦੀਆਂ ਡਿਪਾਰਟਮੈਂਟਸ ਆ, ਉਹਨਾਂ ਨੂੰ ਈਮੇਲਸ ਪਾਈਆਂ ਮੀਡੀਆ ਵੱਲੋਂ ਵੀ ਯਾਰ ਤੁਹਾਡੀ ਕੀ ਇਨਵੈਸਟੀਗੇਸ਼ਨ ਹੋਈ ਆ, ਤਾਂ ਕਿ ਆਪਾਂ ਲੋਕਾਂ ਨੂੰ ਦੱਸ ਸਕੀਏ, ਕਿਉਂਕਿ ਸਾਡੇ ਮੁਲਕ ਦੀ ਬਦਨਾਮੀ ਹੁੰਦੀ, ਸਾਡਾ ਮਤਲਬ ਮਤਲਬ ਅਮਰੀਕਾ ਦੀ ਬਦਨਾਮੀ ਹੁੰਦੀ ਆ।
ਕੋਈ ਰਿਪਲਾਈ ਨਹੀਂ ਆ ਜਾਂ।
ਅਮਰੀਕਾ ਦੇ ਵਿੱਚ ਹਰ ਇੱਕ ਧਰਮ ਵਾਲੇ ਬੰਦੇ ਨੂੰ ਆਪਣਾ ਧਾਰਮਿਕ ਸਥਾਨ ਖੋਲ੍ਹਣ ਦੀ ਇਜਾਜ਼ਤ ਆ। ਕਦੇ ਕੋਈ ਆਪਾਂ ਦੇਖਿਆ ਨਹੀਂ ਇੱਥੇ ਇਦਾਂ ਇੱਕ ਦੂਜੇ ਦੇ ਉਲਟ ਕਿਸੇ ਧਾਰਮਿਕ ਸਥਾਨ ਦੇ ਅਗੇਂਸਟ ਕੋਈ ਇਦਾਂ ਦੀ ਕੋਈ ਇੰਸੀਡੈਂਟ ਹੁੰਦੀ ਹੋਵੇ। ਤੇ ਫਿਰ ਜਿੱਥੇ ਬਿਨਾਂ ਕਿਸੇ ਗੱਲ ਤੇ ਬਦਨਾਮੀ ਹੁੰਦੀ ਹੋਵੇ, ਪੁਲਿਸ ਵਾਲਿਆਂ ਨੂੰ ਵੀ ਐਕਟਿਵ ਹੋਣਾ ਚਾਹੀਦਾ ਹੈਗਾ। ਸੋ ਹਮੇਸ਼ਾ ਹੀ ਉਹ ਕਹਿ ਦਿੰਦੇ ਆ ਵੀ ਜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਆ। ਇਹ ਪਤਾ ਨਹੀਂ ਹੁਣ ਕਿੰਨੇ ਮਹੀਨੇ ਹੋ ਗਏ। ਆਪਾਂ ਸੈਨ ਫਰਾਂਸਿਸਕੋ ਵਾਲੀ ਵੀ ਦੇਖੀ ਸੀ, ਐਮਬੈਸੀ ਵਾਲੀ, ਉਹ ਹਜੇ ਤੱਕ ਵੀ ਜਿਹੜੀ ਆ ਉਹ ਕਹਿੰਦੇ ਸਾਡੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈਗੀ ਆ।
ਜੀ ਬਿਲਕੁਲ ਬਿਲਕੁਲ। ਸੋ ਇਹ ਸਾਰਾ ਕੁਝ ਇਸ ਟਾਈਮ ਜਿਹੜਾ ਉਹ ਅ, ਹੋ ਰਿਹਾ। ਸੋ ਇਹ ਲੇਟੈਸਟ ਅਪਡੇਟ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ।